ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੀ ਆਪ ਸਮੂਹ ਸੰਗਤਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਤੇਰ੍ਹਵੀਂ ਅਸ਼ਟਪਦੀ ਦੀ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੂਸਰੀ ਪੌੜੀ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਹਨ, ਕੀ ਸਮਝਾ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ। ਸੋ ਅੰਤਰ ਸੋ ਬਾਹਰੇ ਅਨੰਤ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਹ ਅਨੰਤ ਅੰਤ ਤੋਂ ਰਹਿਤ ਪਰਮੇਸ਼ਰ ਬਾਹਰ ਸੰਸਾਰ ਵਿੱਚ ਵੀ ਦਿਸਦਾ ਹੈ, ਤੋ ਪਰਮੇਸ਼ਰ ਹਿਰਦੇ ਅੰਦਰ ਵੀ ਸਾਖਸ਼ਾਤ ਦਿਸਦਾ ਹੈ। ਘਟ ਘਟ ਵਿਆਪ ਰਹਿਆ ਭਗਵੰਤ, ਕਿਉਂਕਿ ਉਹ ਭਗਵੰਤ ਵਾਹਿਗੁਰੂ ਸਾਰਿਆਂ ਦੇ ਘਟਾਂ ਘਟਾਂ ਵਿੱਚ ਵਿਆਪਕ, ਭਾਵ ਕਿ ਵਿਆਪਕ ਹੋ ਰਿਹਾ ਹੈ। ਧਰਨ ਮਾਹੇ ਆਕਾਸ਼ ਪਿਆਲ। ਧਰਨ ਦਾ ਅਰਥ ਹੈ ਕਿ ਧਰਤੀ। ਧਰਨ ਮਾਹੇ ਆਕਾਸ਼ ਪਿਆਲ, ਪਤਾਲਾਂ 'ਚ, ਧਰਤੀ 'ਚ ਆਪ ਹੀ ਜਿਨ੍ਹਾਂ ਦੀ ਬੁੱਧ ਰੂਪ ਧਰਤੀ ਨਿਮਰਤਾ ਵਾਲੀ ਹੈ ਤੇ ਹਿਰਦੇ ਅੰਦਰ ਪਤਾਲ ਦੀ ਨਿਆਈ ਗਰੀਬੀ ਬਣੀ ਹੈ, ਉਹਨਾਂ ਦੇ ਅੰਦਰ ਚਿਦਾਕਾਸ਼ ਬ੍ਰਹਮ ਪ੍ਰਗਟ ਹੋ ਜਾਂਦਾ ਹੈ। ਸਰਬ ਲੋਕ ਪੂਰਨ ਪ੍ਰਤਪਾਲ। ਮਹਾਰਾਜ ਫਰਮਾਉਂਦੇ ਨੇ ਸਰਬ ਲੋਕ ਸਾਰਿਆਂ ਲੋਕਾਂ ਵਿੱਚ ਪੂਰਨ ਵਿਆਪਕ ਹੋ ਕੇ ਪ੍ਰਤਪਾਲਣਾ ਕਰਨ ਵਾਲਾ ਹੈ ਪਰਮੇਸ਼ਰ। ਬਨ ਤਿਨ ਪਰਬਤ ਹੈ ਪਾਰ ਬ੍ਰਹਮ।
ਜਦੋਂ ਦਿਵ ਦ੍ਰਿਸ਼ਟੀ ਜਾਗ ਪਵੇ ਤਾਂ ਬਨ ਭਾਵ ਕੀ ਜੰਗਲਾਂ ਵਿੱਚ, ਕੱਖਾਂ ਵਿੱਚ, ਪਰਬਤਾਂ ਪਹਾੜਾਂ ਵਿੱਚ ਹੀ ਪਾਰ ਬ੍ਰਹਮ ਪੂਰਨ ਪ੍ਰਤੀਤ ਹੁੰਦਾ ਹੈ। ਜਿਵੇਂ ਬਨ ਦੀ ਨਿਆਈ ਸਰੀਰ ਵਿੱਚ ਤਿੰਨ ਦੀ ਨਿਆਈ ਹੈ, ਇੰਦਰੀਆਂ ਵਿੱਚ ਪਰਬਤ ਦੀ ਨਿਆਈ, ਸਥਾਨਾਂ ਵਿੱਚ, ਪੰਜਾਂ ਕੋਸ਼ਾਂ ਵਿੱਚ ਉਹ ਪਾਰਬ੍ਰਹਮ ਪਰਮੇਸ਼ਰ ਹੀ ਪ੍ਰਤੀਤ ਹੁੰਦਾ ਹੈ। ਜੈਸੀ ਆਗਿਆ ਤੈਸਾ ਕਰਮ, ਜਿਹੋ ਜਿਹੀ ਕਿਸੇ ਨੂੰ ਪਰਮੇਸ਼ਰ ਅਕਾਲ ਪੁਰਖ ਆਗਿਆ ਭਾਵ ਕੀ ਹੁਕਮ ਕਰਦਾ ਹੈ, ਤਿਹੋ ਜਿਹਾ ਜੀਵ ਕਰਮ ਭਾਵ ਕੀ ਕੰਮ ਕਰਦਾ ਹੈ। ਪਉਣ ਪਾਣੀ ਬੈਸੰਤਰ ਮਾਹੇ, ਹਰੀ ਵਾਹਿਗੁਰੂ ਜੀ ਪਉਣ ਹਵਾ ਪਾਣੀ ਜਲ ਤੇ ਬਸੰਤਰ ਅਗਨੀ ਮਾਹੇ ਵਿੱਚ ਸਾਰਿਆਂ ਵਿਆਪਕ ਚੱਲਣ ਵਾਲੀ ਸੰਬੰਧ ਹਵਾ ਤੇ ਖੜੀ ਨਿਸਪੰਦ ਹਵਾ ਵਿੱਚ ਪਰਮੇਸ਼ਰ ਆਪ ਹੀ ਮਿੱਠੇ ਕੌੜੇ ਕਾਲੇ ਚਿੱਟੇ ਸਫੈਦ ਆਦਿ ਪਾਣੀਆਂ ਵਿੱਚ ਹੀ ਮਹਾਰਾਜ ਸਾਰਿਆਂ ਵਿੱਚ ਆਪ ਨੇ। ਪੌਣ ਪਾਣੀ ਬਸੰਤਰ ਮਾਹੇ, ਸਾਰਿਆਂ ਦੇ ਵਿੱਚ ਹੀ ਸਤਿਗੁਰ ਆਪ ਵਰਤਦੇ ਨੇ ਅਕਾਲ ਪੁਰਖ। ਚਾਰ ਕੁੰਟ ਦਹਿ ਦਿਸੈ ਸਮਾਹੇ, ਸਤਿਗੁਰੂ ਜੀ ਫਰਮਾਉਂਦੇ ਹਨ ਕਿ ਚਾਰ ਕੁੰਟਾਂ ਭਾਵ ਕਿ ਦਸਾਂ ਦਿਸ਼ਾਵਾਂ ਵਿੱਚ ਪਰਮੇਸ਼ਰ ਆਪ ਸਮਾਇਆ ਹੋਇਆ ਵਿਆਪਕ ਕੀ ਵਿਆਪਕ ਹੈ। ਤਿਸ ਤੇ ਭਿੰਨ ਨਹੀਂ ਕੋ ਠਾਉ, ਉਸ ਵਾਹਿਗੁਰੂ ਤੋਂ ਭਿੰਨ ਦਾ ਅਰਥ ਹੈ ਵੱਖਰਾ, ਵੀ ਤਿਸ ਤੇ ਭਿੰਨ ਨਹੀਂ ਕੋ ਠਾਉ। ਠਾਉ ਦਾ ਅਰਥ ਹੈ ਕਿ ਥਾਂ, ਉਸ ਵਾਹਿਗੁਰੂ ਤੋਂ ਵੱਖਰਾ ਕੋਈ ਵੀ ਥਾਂ ਨਹੀਂ ਹੈ। ਗੁਰ ਪ੍ਰਸਾਦ ਨਾਨਕ ਸੁਖ ਪਾਓ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਦੇ ਸੁਖ ਸਰੂਪ ਨੂੰ ਪਾਉਣਾ ਕਰੀਦਾ ਹੈ ਤੇ ਫਿਰ ਮੁੜ ਕੇ ਤੈਨੂੰ ਕਦੇ ਵੀ ਦੁੱਖ ਨਹੀਂ ਹੋਣਗੇ। ਸੋ ਆਪ ਸਮੂਹ ਸੰਗਤਾਂ ਨੇ ਤੇਰ੍ਹਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਵੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।